ਹਾਂਜੀ ਮਿੱਤਰੋ, ਤਿਆਰ ਬਰ ਤਿਆਰ ਵਿਦ ਹਥਿਆਰ। ਬਾਈ ਅਸੀਂ ਜਾ ਰਹੇ ਹਾਂ ਨੀਚੇ ਤੇ ਮੈਡਮ ਜੀ ਵੀ ਅੱਜ ਸਾਡੇ ਨਾਲ ਹੈ ਤੇ ਬਾਈ ਗੋਗੀ ਭਾਜੀ, ਲੱਖਣ ਬਾਈ ਸਾਰੇ ਆ ਗਏ। ਆ ਦੇਖੋ ਬਾਈ, ਲਾਡੋ ਦਾ ਕੀ ਹਾਲ ਕਰਤਾ ਯਾਰ, ਕਿਸੇ ਨੇ ਫਾੜਤਾ ਸਟੀਕਰ ਲਾਡੋ ਰਾਣੀ ਦਾ। ਲਾਡੋ ਹੋ ਗਈ ਮੇਰੀ ਨਾਰਾਜ਼, ਪਰ ਕੋਈ ਨਾ, ਆਪਾਂ ਲੈ ਗਏ ਇਹਨੂੰ ਫਿਰ ਲੌਂਗ ਰਾਈਡ ਤੇ। ਲੱਖਣ ਸਿੰਘ ਮੇਰੇ ਨਾਲ ਹੈ। ਅਸੀਂ ਪਹੁੰਚ ਗਏ ਹਾਂ ਅਸ਼ੋਕ ਨਗਰ ਗੁਰਦੁਆਰਾ ਸਾਹਿਬ। ਇੱਥੇ ਆਏ ਹਾਂ ਆਪਾਂ ਦਰਸ਼ਨ ਮੇਲੇ ਕਰਨ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਓ ਬਾਈ ਚੱਲਦੇ ਹਾਂ ਅੰਦਰ। ਸਭ ਤੋਂ ਪਹਿਲੇ ਫੌਜਾਂ ਨੂੰ ਦੇਖੋ, ਫੌਜਾਂ ਲੱਗੀਆਂ ਇੱਥੇ ਲੰਗਰ ਦੀ ਸੇਵਾ ਕਰਾਉਣ ਲਈ। ਤੇ ਆਹ ਫੌਜਾਂ ਦੇਖੋ ਪ੍ਰਸ਼ਾਦੇ ਲਾ ਰਹੀਆਂ ਨੇ। ਕੁਝ ਫੌਜਾਂ ਪ੍ਰਸ਼ਾਦੇ ਪੇੜੇ ਕਰ ਰਹੀਆਂ ਨੇ ਤੇ ਕੁਝ ਬੇਲ ਰਹੀਆਂ ਨੇ ਤੇ ਕੁਝ ਫੌਜਾਂ ਜਿਹੜੀਆਂ ਨੇ ਇੱਥੇ ਸੇਕ ਰਹੀਆਂ ਨੇ ਪ੍ਰਸ਼ਾਦੇ। ਲੋ ਤੇ ਆਓ ਚਲੀਏ ਅੰਦਰ।
ਸੰਕਟ ਹਰਨ ਸਭ ਸਿੱਧ ਕੀ ਕਰਨ ਚੰਡ ਤਾਰਨ ਤਰਨ ਸਰਨ ਲੋਚਨ ਵਿਸਾਲ ਹੈ। ਅਰ ਜਾਟਿਆ ਹਮ ਹੈ ਅੰਤ ਕੋ ਨ ਪਾਰ ਵਾਰ ਸਰਣ ਉਬਾਰਨ ਧਰਨ ਪ੍ਰਤਪਾਲ ਹੈ।
ਕੀ ਲਾਵੋ ਆਦ ਭਵਾਨੀ ਈਸ਼ਰੀ ਮਾਇਆ ਜਾ ਕੋ ਨਾਮ, ਇਨ ਬਿਨ ਸਰੇ ਨ ਏਕ ਛਿਨ ਪੂਰਨ ਹੋਤ ਨ ਤੁਮ ਬਿਨ।
ਲਓ ਜੀ, ਅਸੀਂ ਆ ਗਏ ਹਾਂ ਦੇਗਾਂ ਛਕਣ ਵਾਸਤੇ। ਸਾਨੂੰ ਛਕਣੀਆਂ ਦੇਗਾਂ ਤੇ ਇੱਥੇ ਹਲੇ ਰਗੜੇ ਲੱਗ ਰਹੇ ਨੇ ਤੇ ਰਗੜੇ ਫੌਜਾਂ ਲਾ ਰਹੀਆਂ ਨੇ, ਫੇਰ ਆਪਾਂ ਛਕ ਲਾਂਗੇ, ਕੋਈ ਚੱਕਰ ਨਹੀਂ। ਇੱਥੇ ਫੌਜਾਂ ਦੇਖੋ ਸਾਰੀਆਂ ਜਿਹੜੀਆਂ ਆਪਣੇ ਸ਼ਸਤਰ ਉਹ ਸਾਫ਼ ਕਰ ਰਹੀਆਂ ਨੇ ਰੇਤੇ ਦੇ ਨਾਲ, ਜਿਹੜਾ ਜੰਗਾਲ ਲੱਗ ਜਾਂਦਾ ਉਹਨਾਂ ਨੂੰ ਸਾਫ਼ ਕਰੀਦਾ। ਤੇ ਬਾਈ ਉਹਦੇ ਬਾਅਦ ਨਾ ਆਪਣੇ ਕੋਲ ਆ ਗਈ ਜਲੇਬੀ। ਮੈਂ ਕਿਹਾ ਚਲੋ ਜਲੇਬੀ ਤੇ ਛਕੋ। ਜਲੇਬੀ ਜਲੂਬੀ ਛਕ ਕੇ ਨਾ ਆਪਾਂ ਨਿਕਲ ਗਏ। ਆਪਾਂ ਕਿਹਾ ਚਲੀਏ ਫਿਰ। ਆਹ ਦੇਖੋ ਬਈ ਰਾਵਣ ਦੇ ਰੰਗ ਦੇਖੋ ਤੁਸੀਂ, ਨੀਲੇ, ਪੀਲੇ, ਹਰੇ। ਕੋਈ ਨਾ, ਚਲੋ ਆਪਾਂ ਪਹੁੰਚ ਗਏ ਹੁਣ ਘਰ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਓਕੇ ਫਿਰ, ਹੈਂ, ਬਾਏ ਬਾਏ।